ਛਾਤੀ ਤਖਤ ਲਾਹੌਰ ਦਾ ਨੀ ਤੇਰੀ ਸੇਜ ਨ ਰੰਨੇ, ਹੋ ਨਾ ਮੈਂ ਲੂਲਾ ਤੋੜੀਆਂ ਨੀ ਨਾ ਮੋਤੀ ਪੰਨੇ, ਹੋ ਨਾ ਮੈਂ ਲੂਲਾ ਤੋੜੀਆਂ ਨੀ ਨਾ ਮੋਤੀ ਪੰਨੇ, ਹੋ ਨੰਗੇ ਪਿੰਡੇ ਮਾਰ ਨਾ ਤੂੰ ਸ਼ਮਕਾਂ ਮੇਰੇ ਸ਼ਮਕਾਂ ਮੇਰੇ, ਹਾਏ ਮਾਣ ਕਰੀ ਨਾ ਜੱਟੀਏ ਨੀ ਸਾਨੂੰ ਬਾਗ ਬਥੇਰੇ, ਤੂੰ ਮਾਣ ਕਰੀ ਨਾ ਜੱਟੀਏ ਨੀ ਸਾਨੂੰ ਬਾਗ ਬਥੇਰੇ। ਅੱਖੀਆਂ ਮਿਲਾ ਕੇ ਹੁਣ ਮੁਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਅੱਖੀਆਂ ਮਿਲਾ ਕੇ ਹੁਣ ਮੁਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਤੇਰੇ ਇਸ਼ਕ ਬਣਾਏ ਦਿੱਤਾ ਝੱਲਾ, ਤੇਰੇ ਇਸ਼ਕ ਬਣਾਏ ਦਿੱਤਾ ਝੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਬੁੱਲੀਆਂ ਤੇ ਨਾਂ ਤੇਰਾ ਅੱਖੀਆਂ 'ਚ ਤੂੰ ਵੇ, ਜਿੱਧਰ ਨੂੰ ਦੇਖਾਂ ਤੇਰਾ ਦਿਸੇ ਮੈਨੂੰ ਮੂੰਹ ਵੇ। ਬੁੱਲੀਆਂ ਤੇ ਨਾਂ ਤੇਰਾ ਅੱਖੀਆਂ 'ਚ ਤੂੰ ਵੇ, ਜਿੱਧਰ ਨੂੰ ਦੇਖਾਂ ਤੇਰਾ ਦਿਸੇ ਮੈਨੂੰ ਮੂੰਹ ਵੇ। ਰਹਿੰਦਾ ਝੂਠ 'ਚ ਬਣਾ 'ਚ ਰੁੱਖ ਖੱਲਾ, ਰਹਿੰਦਾ ਝੂਠ ਦਾ ਬਣਾ ਚ ਰੁੱਖ ਕੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ।